ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਸੋਹਣੇ ਸੋਹਣੇ ਸੂਟ। ਇਹ Aariwork ਦੇ ਸੂਟ ਨੇ ਜੀ। ਹਾਂਜੀ, ਫਸਟ ਇਹ ਮਹਿੰਦੀ ਕਲਰ ਚ ਪਸ਼ਮੀਨੇ ਚ ਸੂਟ ਤਿਆਰ ਕੀਤਾ ਹੈ। ਇਸ ਦੇ ਸਾਰੇ ਫਰੰਟ ਤੇ ਬੂਟੀਆਂ ਨੇ। ਇਸ ਦੀ ਨੈਕ ਲਾਈਨ ਹੈ। ਬਹੁਤ ਹੀ ਪਿਆਰਾ ਸੂਟ ਤਿਆਰ ਹੋਇਆ। ਇਸ ਦੇ ਸਲੀਵਸ ਨੇ, ਬੈਲ ਸਲੀਵਸ ਤਿਆਰ ਕੀਤੀਆਂ ਨੇ ਨਾਲ। ਇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ ਇਸ ਸੂਟ ਦੇ ਨਾਲ ਵਿੱਚ ਕਲਰ ਦੀ, ਐਮਬ੍ਰੋਇਡਰੀ ਕਲਰ ਦੀ। ਸਲੀਵਸ ਫਿਨਿਸ਼ਿੰਗ ਹੈ। ਇਸ ਦੇ ਨਾਲ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਸਲਵਾਰ ਤੇ ਵੀ ਵਰਕ ਹੈ, ਬਹੁਤ ਹੀ ਪਿਆਰਾ ਵਰਕ ਹੈ। ਵਰਕ ਦੀ ਫਿਨਿਸ਼ਿੰਗ ਬਹੁਤ ਹੈ। ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ। ਇਸ ਨੂੰ ਤੁਸੀਂ ਪਸ਼ਮੀਨੇ ਤੇ ਜਾਂ ਕਿਸੇ ਹੋਰ ਸੂਟ ਫੈਬਰਿਕ ਤੇ ਵੀ ਤਿਆਰ ਕਰਵਾ ਸਕਦੇ ਹੋ। ਗਰਮੀਆਂ ਵਾਸਤੇ ਤੁਸੀਂ ਕਾਟਨ ਦੇ ਸੂਟਸ ਤੇ ਜਾਂ ਕਿਸੇ ਪਾਰਟੀ ਵੇਅਰ ਫੈਬਰਿਕ ਤੇ ਤੁਸੀਂ ਇਸ ਨੂੰ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਸ ਦੇ ਨਾਲ ਸੁਪਰ ਨੈਟ ਦਾ ਦੁਪੱਟਾ ਹੈ, ਟਾਈ ਐਂਡ ਡਾਈ ਦਾ। ਬਹੁਤ ਪਿਆਰਾ ਸੂਟ ਤਿਆਰ ਹੋਇਆ ਹੈ। ਇਹ ਤੁਸੀਂ ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਕੋਈ ਫੰਕਸ਼ਨ ਆਉਂਦੇ ਆ, ਉਹਦੇ ਵਾਸਤੇ ਤੁਸੀਂ ਕੋਈ ਸਿਮ ਕੋਈ ਫੈਬਰਿਕ ਸਮਰ 'ਚ ਵੇਅਰ ਕਰ ਸਕਦੇ ਹੋ। ਤੁਸੀਂ ਉਸ ਤੇ ਵੀ ਐਵੇਂ ਦਾ ਸੂਟ ਤਿਆਰ ਕਰਵਾ ਸਕਦੇ ਹੋ। ਕਿਸੇ ਹੋਰ ਕਲਰ 'ਚ ਵੀ ਸੂਟ ਤਿਆਰ ਕਰਵਾ ਸਕਦੇ ਹੋ। ਆਪਣੀ ਚੋਇਸ ਅਨੁਸਾਰ ਤੁਸੀਂ ਕੋਈ ਕਲਰ ਜਾਂ ਫੈਬਰਿਕ ਤੁਸੀਂ ਚੂਜ਼ ਕਰਨਾ ਹੈ ਕਰਕੇ ਸੂਟ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ। ਇਹ ਵੀ ਪਸ਼ਮੀਨੇ 'ਚ ਤਿਆਰ ਹੋਇਆ ਹੈ। ਇਹ ਏ ਲਾਈਨ ਸੂਟ ਤਿਆਰ ਹੋਇਆ ਨਹੀਂ। ਇਸ ਦੀ ਵੀ ਸਾਰੀ ਫਰੰਟ ਹੈਵੀ ਹੈ। ਇਸ ਦਾ ਨੈਕ ਡਿਜ਼ਾਈਨ ਹੈ। ਪੋਟਲੀ ਬਟਨ ਦਿੱਤੇ ਹੈ। ਬਹੁਤ ਪਿਆਰਾ ਸੂਟ ਲੱਗ ਰਿਹਾ ਹੈ। ਐਸੇ ਸਲੀਵਸ ਤੇ ਵਰਕ ਹੈ। ਇਸ ਦੇ ਨਾਲ ਵੀ ਸਟ੍ਰੇਟ ਸਲਵਾਰ ਤਿਆਰ ਹੋਈ ਹੈ। ਇਹ ਸਲਵਾਰ ਤੇ ਵਰਕ ਹੈ। ਇਹ ਬਹੁਤ ਹੀ ਸੋਹਣਾ ਨੇਵੀ ਬਲੂ ਜਾਂ ਡਾਰਕ ਕਲਰ ਹੈ। ਪਸ਼ਮੀਨੇ 'ਚ ਬਹੁਤ ਪਿਆਰਾ ਲੱਗ ਰਿਹਾ ਸੂਟ। ਇਸ ਤੇ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਸ ਦੇ ਨਾਲ ਵੀ ਟਾਈ ਐਂਡ ਡਾਈ ਦਾ ਦੁਪੱਟਾ ਤਿਆਰ ਹੋਇਆ ਹੈ। ਦੁਪੱਟੇ ਤੇ ਵੀ ਫਿਨਿਸ਼ਿੰਗ ਦਿੱਤੀ ਹੈ।
ਹਾਂਜੀ, ਨੈਕਸਟ ਇਹ ਵੀ ਆਰੀ ਵਰਕ ਦਾ ਪਸ਼ਮੀਨੇ ਦਾ ਸੂਟ ਹੈ, ਮੋਰਪੰਖੀ ਕਲਰ 'ਚ। ਇਸ ਤੇ ਕਲੀਆਂ 'ਚ ਪੈਨਲ ਨਹੀਂ, ਇਸ ਤੇ ਨੈਕ ਲਾਈਨ ਹੈ, ਇਸ ਤੇ ਸਲੀਵਸ ਤੇ ਵਰਕ ਹੈ। ਬਹੁਤ ਸੋਹਣਾ ਕੰਮ ਹੈ, ਸੋਬਰ ਜਿਹਾ ਸੂਟ ਤਿਆਰ ਹੋਇਆ, ਬਹੁਤ ਪਿਆਰਾ। ਅਗਰ ਤੁਸੀਂ ਘੱਟ ਵਰਕ 'ਚ ਕੰਮ ਕਰਵਾਉਣਾ ਚਾਹੁੰਦੇ ਹੋ, ਇਸ ਦੇ ਨਾਲ ਪਟਿਆਲਾ ਸਲਵਾਰ ਤਿਆਰ ਹੋਈ ਹੈ, ਇਹ ਸਲਵਾਰ ਤੇ ਵਰਕ ਹੈ। ਇਸ ਦੇ ਨਾਲ ਚਨੌਨ ਦਾ ਬਹੁਤ ਹੀ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਦੁਪੱਟੇ ਤੇ ਫਿਨਿਸ਼ਿੰਗ ਦਿੱਤੀ ਹੈ ਸਿਲਵਰ ਕਲਰ ਦੀ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈ ਤਾਂ ਤੁਸੀਂ ਕਿਸੇ ਹੋਰ ਕਲਰ 'ਚ ਜਾਂ ਕਿਸੇ ਹੋਰ ਫੈਬਰਿਕ 'ਚ ਤਿਆਰ ਕਰਵਾਉਣਾ ਹੈ ਤਾਂ ਕਰਵਾ ਸਕਦੇ ਹੋ। ਅੱਜ ਕੱਲ੍ਹ ਆਰੀਵਰਕ ਦਾ ਬਹੁਤ ਟ੍ਰੈਂਡ ਹੈ, ਆਰੀਵਰਕ ਸੂਟ ਬਹੁਤ ਪਿਆਰੇ ਔਰ ਬਹੁਤ ਸੋਹਣੇ ਫਿਨਿਸ਼ਿੰਗ 'ਚ ਸੂਟ ਤਿਆਰ ਹੁੰਦੇ ਆ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਤੇ ਕਿਸੇ ਹੋਰ ਕਲਰ 'ਚ ਜਾਂ ਕਿਸੇ ਹੋਰ ਫੈਬਰਿਕ ਸੂਟ ਤਿਆਰ ਕਰਵਾਉਣੇ ਜਾਂ ਸੇਮ ਸੂਟ ਤਿਆਰ ਕਰਵਾਉਣੇ ਆ ਤਾਂ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.